ਲਾ ਦੇ, ਲਾ ਦੇ, ਵੱਟ ਸਿਰੇ ਲਾ ਦੇ। ਓਏ।
ਓ ਪਾਣੀ ਪੀਣਾ? ਓ ਪਾਣੀ ਲਿਆਈਏ। ਆ ਜਾ, ਰਹਿਣ ਦੇ, ਕੱਲ੍ਹ ਨੂੰ ਲਾਉਂਗੇ।
ਮੁੰਡੇ ਨੇ ਸਾਰੀ ਵੱਟ ਲਾਤੀ ਸਿਰੇ। ਵੱਟ ਸਿਰੇ ਲਾਤੀ। ਤੈਂ ਲਾਈ ਏ ਕੋਈ ਹੁਣ? ਹਾਂ, ਕਿਹੜਾ ਪੱਲੀ ਉਹ ਲਾ ਕੇ, ਲਫਾਫਾ ਲਾ ਕੇ ਮੁੜ ਕੇ ਦੇਖਣੀ ਨਹੀਂ।
ਹੋਰ ਆਇਆ, ਇਹਨੂੰ ਵੀ ਕਿਹਾ ਤਾਂ ਸੀਗਾ ਲਫਾਫਾ ਲਾ ਦੇ ਯਾਰ।
ਹਾਂ।
ਨਾਲ ਤਾਂ ਕੱਖ ਨਹੀਂ ਤਾਂ ਹੋਣਾ। ਉਹੀ ਜਬਣ ਲੱਗਿਆ ਪਿਆ।
ਵਿਹਲਾ ਤਾ, ਤਾਂ ਕਰਕੇ ਲਾਤੀ।
ਵਿਹਲਾ ਕਿਆ?
ਇਹ ਦੋ ਦੋ ਟੱਕ ਲੱਗਣੇ ਤੇ ਇੱਕ ਵਾਰ ਉੱਪਰ ਤੇ ਲੱਗਣੀ ਤੀ।
ਉੱਪਰ ਲਾਉਂਦਾ ਆ ਜੀ।
ਹਾਂ, ਹੁਣ ਉੱਪਰ ਤੇ ਉੱਧਰ ਦੇ ਉੱਪਰ ਲਾਉਂਦਾ ਆ ਜੀ। ਕਿਆ ਕਹਿੰਦੇ ਬਈ, ਇਹ ਕਦੋਂ ਕਰਨਾ?
ਪਨੀਰੀ ਪੱਟਦੇ ਆ ਬਈ।
ਤੇਰੇ ਵਾਲੀ ਇੱਧਰ ਲਾਉਣਾ ਪਹਿਲਾਂ।
ਹੋਰ ਕੱਦੂ ਕਰਤਾ।
ਕਰਤਾ?
ਲੇਟ ਹੋ ਗਿਆ ਹੋਰ। ਇੰਨੇ ਕੁੱਤੇ ਨਹੀਂ ਹੈਗੇ, ਫੋਨ।
ਬੜੀ ਹਿੰਮਤ ਮਾਰੀ।
ਹਾਈ ਲੋ।
ਪਤਾ ਨਹੀਂ। ਇਹ ਪ੍ਰਾਹੁਣੇ ਵਾਲੀ ਸਕੂਟਰੀ ਨਹੀਂ ਹੈ? ਇਹ ਵੀ ਭਾਰੀ ਸਕੂਟਰੀ ਵਧੀਆ ਏ, TVS ਵਾਲਿਆਂ ਦੀ ਏ।
ਆਰਸੀ ਬਣਦੀ।
ਇਹਦੀ ਆਰਸੀ ਬਣਦੀ ਆ।
ਇਹ 1,20,000 ਰੁਪਏ ਦੀ ਆ, 80 ਪਰ ਜਾਂਦੀ ਆ ਇਹ।
ਹੈ ਤਾਂ ਵੈਸੇ ਬੰਬੇ ਆ ਇੱਕ ਤਰ੍ਹਾਂ ਦਾ ਇਹ, ਜਿਹੜੀਆਂ ਬੈਟਰੀਆਂ ਏ।
ਜਿਵੇਂ ਫੌਜ ਚ ਉੱਪਰ ਗਿਰਦੇ ਹੁੰਦੇ ਆ, ਆਪਾਂ ਇਹਦੇ ਉੱਪਰ ਬਹਿ ਜਾਂਦੇ ਬੰਬ ਦੇ।
ਹਾਂ।
ਉਹ ਉੱਪਰ ਨਹੀਂ ਗਿਰਦੇ ਹੁੰਦੇ ਜਦ ਉਹ ਪਿੰਨ ਜੀ ਕੱਢ ਕੇ।
ਕੰਪਨੀ ਹੈ। ਹਾਂ, ਕੰਪਨੀ ਤਾਂ ਹੈਗੀ, ਫਰਕ ਤਾਂ ਹੈਗਾ ਹੀ ਆ ਫਿਰ।
ਭਜਾਈ ਦਾ ਵੀ ਫਰਕ ਆ।
ਫੁੱਟਦੀਆਂ ਤਾਂ ਉਹੀ ਆ ਜਿਹੜੀਆਂ 30-35 ਹਜ਼ਾਰ ਵਾਲੀਆਂ ਏ।
ਉਹ ਪਟਾਕਾ ਹੀ, ਉਹ ਬੈਠੇ ਆ।
ਜਿਹੜੀਆਂ 90,000 ਦੀਆਂ ਤਿੰਨ, ਪਤਾ ਨਹੀਂ ਲੱਖ ਦੀਆਂ ਤਿੰਨ, ਉਹ ਫੁੱਟਦੀਆਂ ਏ।
ਇਹ 1,20,000 ਦੀ ਕੱਲੀ ਯਾਰ, ਨਾਲੇ ਨੰਬਰ।
ਆਰਸੀ ਬਣਦੀ ਇਹਦੀ।
ਹੋਰ।
ਲੱਗਿਆ ਵਾ ਬਾਈ ਟੇਢਾ ਜਿਹਾ ਹੋ ਕੇ।
ਜਾਂਦਾ ਪੁੱਠਾ, ਪਰ ਇਹ ਦੇਖ ਲਓ, ਉੱਧਰ ਲੋਕ ਆਏ ਆ।
ਇਹ ਬਾਈ ਸੂਰਜਮੁਖੀ ਵਾਂਗੂ ਆ, ਜਿੱਧਰ ਨੂੰ ਸੂਰਜ ਦਾ ਮੂੰਹ ਹੋ ਗਿਆ, ਉੱਧਰ ਨੂੰ ਮੂੰਹ ਕਰਕੇ ਚੱਲਣਾ ਇਹਨੇ।
ਨਾ ਨਾ, ਹਲੇ ਨਹੀਂ, ਉਹ ਦੇਖ ਲੈ ਕਿੱਡੀ ਵੱਟ ਆ, ਬੰਨ੍ਹ ਨੂੰ ਜਾਣਾ ਅੱਜ ਇਹਨੇ। ਇਹ ਤਾਂ ਨਹੀਂ ਮੁੜਦਾ ਕੱਲ੍ਹ ਤੱਕ।
ਤੇਰੀ ਪਨੀਰੀ ਭਈਆਂ ਨੂੰ ਪਤਾ ਲੱਗ ਗਈ ਤੀ ਕਿੱਥੇ ਐ?
ਹਾਂ।
ਬਾਤ ਆ?
ਉਦੋਂ ਕੱਦਾ ਵਾਹਿਆ।
ਮੈਂ ਬਾਈ ਨੂੰ ਪੁੱਛਿਆ ਪਨੀਰੀ ਕਿੱਥੇ ਆ, ਆਲੇ ਦੁਆਲੇ ਕੱਖ ਖੜਾ।
ਉਹ ਕੋਈ ਫਿਰ ਪੱਟ ਲੈ ਜਾਂਦਾ, ਚੋਰੀ ਕਰ ਲੈ ਜੂਗਾ। ਮੈਂ ਕਿਹਾ ਕੱਖ ਲੱਖੋ, ਅਗਲੇ ਨੂੰ ਲੱਗੇ ਵੀ ਕੱਖ ਆ।
ਹਾਂ।
ਠੀਕ ਨੀ? ਇਹ ਚੱਕ ਲੈ ਗਿਆ, ਘਾਟਾ ਪੈ ਜੂਗਾ ਕੰਪਨੀ, ਸੱਤ ਦਾ ਪੂਰੀ ਵੀ ਨਹੀਂ ਹੋਣੀ। ਲੋਕ ਤਾਂ ਮੰਗ ਚੁੰਗ ਕੇ ਕਰ ਵੀ ਲੈਂਦੇ, ਸਾਤੇ 2 ਕਿੱਲਿਆਂ ਦੀ ਨਹੀਂ ਤੀ ਪੂਰੀ ਹੋਣੀ ਹੈਗੀ।
ਹਾਂ।
ਪਾਣੀ ਪੀਣਾ ਓਏ?
ਇਹਦੇ ਕਦ ਲਾਉਣੇ ਭਈਆਂ ਧਾਨ?
ਇਹਦੇ ਵੀ ਨਾਲੇ ਲੱਗਣੇ ਆਪਣੇ।
ਅੱਜੇ ਲਾ ਦੇਣੇ?
ਕੱਦੂ।
ਅੱਜ ਤਾਂ ਨਹੀਂ ਲਾਉਂਦਾ।
ਤਾਂ ਵੱਟੇ ਲੱਗਣੀ ਤੇ।
ਹੈਂ?
ਉਹ ਕਹਿੰਦਾ ਮੀਸ਼ੇ ਨੂੰ ਪੁੱਛ ਲੈ, ਗੱਡੀ ਉਹਨੇ ਲਿਆਉਣੀ ਆ, ਛੱਡਦਾ ਨਹੀਂ ਹੈਗਾ।
ਪੁੱਛ ਲਓ ਨਾ, ਪੁੱਛ ਲਓ ਨਾ।
ਲੈ ਵੀ ਰੇਤੇ ਵਾਲਾ ਕੱਦੂ।
ਟਾਪ ਲੋਟ ਵੜਦਾ ਦੇਖੀ, ਹਵਾ ਹੀ ਮਾਰਦਾ। ਚਾਚਾ ਕਹਿੰਦਾ ਹੌਲੀ ਕਰੀ, ਚਾਚਾ ਸਿਉਂ ਕਹਿੰਦਾ ਹੌਲੀ ਕਰੀ।
ਲੈ ਵੀ ਕੱਦੂ ਕਰਤਾ ਮੁੰਡੇ ਨੇ ਸ਼ੁਰੂ। ਬਈਏ ਪਨੀਰੀ ਪੱਟ ਰਹੇ ਆ। ਤੁਸੀਂ ਕਿੱਥੇ ਨੂੰ ਪਤੀਲਾ ਚੱਕ ਲਿਆ?
ਭਾਤ ਆਏਗਾ।
ਹੈਂ?
ਭਾਤ ਆਏਗਾ।
ਦੇਖਿਓ, ਇੱਕ ਜੱਗ, ਇੱਕ ਪਤੀਲਾ, ਇਹੋ ਜਿਹਾ ਕਿਆ ਬਣਾਉਣ ਲੱਗੇ ਆ? ਲੋਟੇ ਲੋਟੇ ਵਾਹੂਗਾ। ਲੈ ਵੀ ਇੱਕ ਵੱਟ ਮੁੰਡੇ ਨੇ ਸਿਰੇ ਲਾ ਆਂਦੀ, ਦੂਸਰੀ ਦੀ ਹਜਾਮਤ ਕਰ ਰਿਹਾ ਏ। ਇਹ ਦੁਬਾਰੇ ਲਾਉਣੀ ਹੈ ਫਿਰ ਬਾਅਦ ਚ। ਅੱਛਾ, ਅੱਛਾ। ਨਹੀਂ, ਵੱਟ ਤਾਂ ਲਾਣੀ ਓ ਐ। ਹੈਂ? ਅੰਨ੍ਹੇ ਹੋ ਜਾਂਦੇ ਖਾ ਕੇ। ਅੰਨ੍ਹੇ ਹੋ ਜਾਂਦੇ ਖਾ ਕੇ।
ਦੇਖ ਲੈ, ਦੋਹੇ ਸੂਰਮੇ ਇਕੱਠੇ ਹੀ ਕੰਮ ਕਰਨ ਲੱਗੇ ਹੋਏ ਆ। ਉਦਣ ਦੇ ਦੇਖ ਲੈ, ਕਿਸੇ ਨੇ ਵੀ ਨਹੀਂ ਸ਼ੁਰੂ ਕਰਿਆ ਹੈਂ। ਉਦਣ ਉਹ ਵੀ ਲੱਗਿਆ ਵਾ ਕੱਦੂ ਕਰਨ, ਅੱਜ ਆਪ ਵੀ ਆ ਗਿਆ। ਅੱਜ ਛੁੱਟੀ ਸਾਜਰੇ ਕਿਵੇਂ ਲੈ ਆਇਆ? ਕਿੰਨੇ ਵਜੇ ਆਇਆ? ਹੈਂ? 3 ਵਜੇ। ਠੀਕ ਹੈ, ਠੀਕ ਹੈ। ਐ ਕਹੀ ਦੇਖ ਲੈ, ਸਿਰ ਤੇ ਉੱਪਰ ਤੇ ਆਉਂਦੀ ਐ। ਅੱਜ ਨਹੀਂ ਹਟਦਾ, ਅੱਜ ਨਿਬੇੜ ਕੇ ਹੀ ਜਾਊਗਾ ਮੈਨੂੰ ਲੱਗਦੀ।
ਤਿਆਰੀ ਕਰਦੀ ਆ ਭਈਆ, ਉਹਦੇ ਪੀਤੂ ਵਾਲੀ ਲਾ ਦੇ, ਪ੍ਰੀਤ ਵਾਲੀ।
ਕਦ ਕਹਿੰਦੇ ਲਾਉਣੇ ਨੂੰ? ਕੱਲ੍ਹ ਨੂੰ?
ਕੱਲ੍ਹ ਨੂੰ ਕਹਿੰਦਾ ਪ੍ਰੀਤ ਵਾਲੀ, ਪ੍ਰੀਤ ਵਾਲੇ ਤੋਂ ਬਾਅਦ ਲਾ ਦੂਗਾ ਪ੍ਰੀਤ ਤੱਕ ਆਪਣੀ।
ਤੇ ਉੱਪਰ ਵਾਲਾ ਤਾਂ ਨਹੀਂ ਕੱਦੂ ਕਰਦਾ ਹਜੇ ਇਹ?
ਨਾ, ਨਾਲ ਲੱਗਦੀ ਲਾ ਦੇਣੇ ਨੇ।
ਅੱਛਾ।
ਉੱਧਰ ਪਾਣੀ ਚੱਲਦਾ ਨਹੀਂ ਤਾਂ ਉੱਧਰ ਵੀ ਕੱਦੂ ਕਰ ਦੇਣਾ ਅੱਜ ਉੱਧਰ।
ਹਾਂ।
ਉੱਧਰ ਪਾਣੀ ਚੱਲਦਾ।
ਅੱਛਾ, ਖੂਹ ਪਰ। ਦੇਖੀਂ ਡੱਡੂ ਨਾ ਵੱਢ ਦੀਂ।
ਚੱਲ ਉੱਠ ਓਏ।
ਲੰਘ ਜਾ, ਵਧੀ ਹੋਈ ਹੈ ਤੇਰੀ ਜੇ।
ਵਧੀ ਹੋਈ ਆ, ਮੇਰਾ ਜਹਾਜ਼ ਵਾਲਾ ਬਾਟੇ ਦੀ ਵਧੀ ਹੁੰਦੀ ਹੈ।
ਦੇਖ ਲੈ, ਸਾਰਿਆਂ ਦਾ ਆਪਣਾ ਇੱਕ ਇੱਕ ਅਰਦਾਸ ਉਹਦੇ ਪਰੇ ਕੰਮ ਆ ਗਈ। ਤੇਰੇ ਫਿਰ ਕੱਲ੍ਹ ਨੂੰ ਲਾਉਂਗੇ, ਕਿਆ ਕਹਿੰਦੇ ਪਰਸੋਂ ਨੂੰ?
ਪਰਸੋਂ ਨੂੰ ਲਾਉਂਗੇ ਤਾਂ। ਚਲੋ ਵੱਟਾਂ ਵੁੱਟਾਂ ਲਾ ਦਈਏ, ਉੱਪਰ ਵੀ ਲਾਉਣੀ ਹਜੇ।
ਆਹੋ, ਤੇਰਾ ਉਹ ਵੀ ਹੈ, ਉਹ ਚ ਪਾਣੀ ਭਰ ਗਿਆ, ਖੜ ਗਿਆ ਹੁਣ ਉਹ ਚ ਵੀ।
ਪਾਣੀ ਤਾਂ ਭਰਿਆ ਖੜਾ, ਮੀਂਹ ਨੇ ਮੋਟਰ ਚਲਾਈ ਵੀ ਰੱਬ ਨੇ।
ਮੀਂਹ ਅੱਜ ਪਿਆ ਵੀ ਬਹੁਤ ਹੈ, 15-20 ਮਿੰਟ ਪਿਆ, ਪੂਰਾ ਦੜੂਕੇ ਵਾਲਾ ਮੀਂਹ ਪਿਆ ਅੱਜ।
ਰਾਤ ਨੂੰ ਹੋਰ ਆ ਜਾਣਾ।
ਮੀਂਹ ਤਾਂ ਹੁਣ ਇਹਨੇ ਬੱਸ ਕਰਾਉਣੀ ਆ, ਹੁਣ ਤਾਂ ਦੇਖੀ ਚੱਲ।
ਤੇਰਾ ਪੈਣਾ ਇਹਨੇ ਚਾਹ ਵੀ ਚੋ।
ਉਹ ਤਾਂ ਲਾ ਕੇ ਹੀ ਜਾਊਗਾ ਹੁਣ ਇਹ। ਪਹਿਲਾਂ ਛਬੀਲਾ ਲਾ ਲਾ ਮਨਾਈ ਗਏ, ਹੁਣ ਖਵਾਜੇ ਪਰ ਦੀਵੇ ਬਾਲ ਬਾਲ ਕੇ ਹਟਾਉਣਾ, ਦੇਖੀਂ ਤੂੰ।
ਤੇ ਆਪਣੇ ਆਪ ਮੰਨਿਆ ਹੋਇਆ।
ਹਾਂ।
ਉਹ ਜਾਂਦਾ ਤੇਰਾ
ਹਾਂ। ਆ ਦੇਖ ਲੈ ਡਿਊਟੀ ਵਾਲੇ, ਆ ਖੇਤੀ ਵਾਲੇ, ਡਿਊਟੀ ਖੇਤੀ ਵਾਲੇ ਦੋਨਾਂ ਵਾਲੇ।
ਇਹ ਇੱਕ ਬੰਦਾ ਇੱਕੇ ਕੰਮ ਕਰਨ ਚਾਹੀਦਾ।
ਖੇਤੀ ਦੇ ਹਿਸਾਬ ਨਾਲ ਕੰਮ ਹੈ।
ਖੇਤੀ ਵਾਲਾ ਬੰਦਾ ਤਾਂ ਵਿਹਲਾ ਹੋ ਹੀ ਨਹੀਂ ਸਕਦਾ ਹੈਗਾ। ਫਿਰ ਵੱਟ ਵੱਢ ਲਏ, ਕਿਤੇ ਖੱਬਲ ਕੱਢ ਲਿਆ, ਕਿਤੇ ਰੇਹ ਪਾਤਾ।
ਤੇਰਾ ਕੱਖ ਜਿਹਾ ਹੋ ਗਿਆ ਨੀਚੇ ਦੁਬਾਰੇ ਫੇਰ।
ਉੱਪਰ ਤਾਂ ਦਿੱਤਾ ਹੀ ਮੀਂਹ ਨੇ, ਜਿਹੜੇ ਤੀਰ ਨੂੰ ਤਾਂ ਮੀਂਹ ਆਊਗਾ। ਉਹ ਚਾਰ ਗੇੜੇ ਪਾ ਕੇ।
ਤੇਰਾ ਪਨੀਰੀ ਦਾ ਸਰ ਜੂਗਾ ਇਹਦੇ ਨਾਲ।
ਪਨੀਰੀ ਵੀ ਹੈਗੀ ਆ, ਉਹ ਲੱਗਦੀ ਤੇ ਲੱਗਦੀ। ਆਹ ਦੇਖ, ਆਪਣੀ ਆ ਵੀ ਅੱਡ ਖੜੀ ਉੱਧਰ।
ਲੈ, ਰਾਤ ਬਰਾਤ ਪੱਟ ਕੇ ਲਿਆਉਣੀ ਹੈ।
ਹੋਰ।
ਚਲੋ। ਪਾਣੀ ਤਾਂ ਅੱਜ ਬੱਸ ਕਰਾਤੀ। ਪਾਣੀ ਦੀ ਤਾਂ ਅੱਜ ਬੱਸ ਕਰਾਤੀ।
ਪਾਣੀ ਦੀ ਨਹੀਂ ਕਰਾਈ, ਮੀਂਹ ਨੇ ਪਾਣੀ ਬੜੀ ਖੇਤਾਂ ਦੀ ਕਰਾਤੀ।
ਖੇਤਾਂ ਦੇ ਡੱਡੂ ਬੋਲਦੇ ਤੇ ਸਵੇਰੇ ਤਾਂ ਜਦ ਆਇਆ ਗੁੜਾਂ ਗੜਾਂ।
ਇਹ ਹੁਣ ਹੋਰ ਮੰਗਦੇ ਤੇ ਕਿ ਗਾਲਾਂ ਕੱਢਦੇ ਰੱਬ ਨੂੰ, ਸਾਡੇ ਘਰਾਂ 'ਚ ਪਾਣੀ ਪਾਤਾ।
ਹਾਂ, ਧਰਤੀ 'ਚ ਪਾਣੀ ਵਾੜਤਾ ਤਾਂ ਗਾਲਾਂ ਕੱਢਦੇ ਤੇ। ਪਹਿਲਾਂ ਕਹਾਵਤ ਬਣੀ ਹੋਈ ਤੀ ਵੀ ਉਹ ਚੱਲਦਾ ਏ ਵੀ ਹੋਰ ਮੀਂਹ ਮੰਗਦੇ ਆ।